ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਪਹਿਲਵਾਨ ਕੇ ਦਰਾਜ ਕੇ। ਇਸ ਪਿੰਡ ਦੀ ਗੱਲ ਕਰੀਏ ਤੇ ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ ਲੱਗਦਾ ਵਾ, ਨੇੜੇ ਰਹਿ ਜਾਂਦਾ ਇਹਦੇ ਭਿੱਖੀਵਿੰਡ ਜਾਂ ਪਹੂਵਿੰਡ ਸਾਹਿਬ। ਸੋ ਜਿਸ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਸ਼ੂ ਵਪਾਰ ਦਾ ਕਿੱਤਾ ਵਾ। ਅੱਗੇ ਵੀ ਕਾਫੀ ਵੀਡੀਓ ਤੁਹਾਨੂੰ ਵਿਖਾਈਆਂ, ਵੀਰ ਸਰਵਣ ਸਿੰਘ ਦੇ ਘਰ ਪਹੁੰਚੇ ਹਾਂ ਆਪਾਂ ਤੇ ਹਰ ਟਾਈਮ ਇਹਨਾਂ ਕੋਲ ਕੋਈ 6-7 ਜਾਨਵਰ ਜਿਹੜੇ ਆ ਉਹ ਮੌਜੂਦ ਹੁੰਦੇ ਆ ਵਿਕਰੀ ਵਾਲੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਤੁਹਾਨੂੰ ਨਗ ਜਿਹੜੇ ਉਹ ਦਿਖਾਉਣੇ ਆ ਨੀਲੀਰਾਵੀ ਦੇ। ਬੜੀਆਂ ਸੋਹਣੀਆਂ ਝੋਟੀਆਂ, ਟੇਢੇ ਕੱਟ ਦੀਆਂ ਤੁਸੀਂ ਵੇਖ ਸਕਦੇ ਜੇ, ਬਿਲਕੁਲ ਛੋਟਾ ਸਿੰਗ। ਤੇ ਬਾਕੀ ਸ਼ੁਰੂਆਤ ਆਪਾਂ ਕਰਦੇ ਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸਭ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਮਹਾਰਾਜ ਦੀ ਕਿਰਪਾ, ਸਭ ਠੀਕ ਠਾਕ ਹੈ, ਚੜ੍ਹਦੀ।
ਤੇ ਕਿੱਦਾਂ, ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ, ਵਧੀਆ ਵੀਰ ਜੀ, ਮਹਾਰਾਜ ਦੀ ਕਿਰਪਾ ਨਾਲ ਟਾਈਮ ਪਾਸ ਹੋਈ ਜਾਂਦਾ।
ਠੀਕ ਠੀਕ ਹੈ। ਠੰਡ ਠੁੰਡ ਵਾਹਵਾ ਹੋ ਗਈ ਉਹਦੇ ਕਰਕੇ।
ਠੰਡ ਤੇ ਐਤਕੀ ਜ਼ਿਆਦਾ ਡੰਗਰ ਹੀ ਜੁੜ ਗਏ ਆ ਠੰਡ ਦੇ ਨਾਲ, ਤੇ ਜਿਹੜੀ ਠੰਡ ਤੇ ਸੂਰਜ ਨਿਕਲਦਾ ਹੀ ਨਹੀਂਗਾ।
ਹਾਂ,
ਕਿੰਨੇ ਅੱਜ 10 ਦਿਨ ਹੋ ਗਏ ਆ ਝੜੀ ਦੇ ਵਿੱਚ, ਨਾ ਤਾਂ ਡੰਗਰ ਹੀ ਸਾਂਭੇ ਜਾਂਦੇ ਆ, ਕੋਈ ਬੜਾ ਮੁਸ਼ਕਲ ਆ ਡੰਗਰ ਮਾਲ ਸਾਂਭਣ ਵਾਲੇ ਨੂੰ।
ਸਹੀ ਗੱਲ, ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਤੇ
ਹੁਣ ਇਸ ਟਾਈਮ ਕਿੰਨੇ ਜਾਨਵਰ ਮੌਜੂਦ ਹੋਣਗੇ?
ਮੌਜੂਦ ਵੀਰੇ ਇਸ ਟਾਈਮ ਤੇ ਆਪਣੇ ਕੋਲੇ 11-12 ਮੱਝਾਂ ਏ, ਤੇ ਪਰ ਵੀਡੀਓ ਆਪਾਂ ਇਹਨਾਂ ਪੰਜਾਂ ਛੇਆਂ ਦੀ ਪਾਉਣੀ ਹੈ।
ਅੱਛਾ,
ਮੱਝਾਂ ਦੇ ਵਾਧੂ ਆ, ਮਹਾਰਾਜ ਦੀ ਕਿਰਪਾ ਨਾਲ ਖੁਰਲੀ ਸਾਰੀ ਭਰੀ ਆ।
ਠੀਕ ਠੀਕ ਹੈ।
ਹਾਂਜੀ, ਤੇ ਇਹੋ ਪੰਜਾਂ ਚੌਂ ਦੀ ਪਾ ਦਿੰਨੇ ਆ। ਬਾਕੀ ਚਲੋ ਜਿਹੜਾ ਵੀਰ ਕੋਈ ਮਾੜੇ ਮਾੜੇ ਫੋਟੋਆਂ ਦੇ ਦਾਂਗੇ, ਜਿਹੜੀ ਕਿਤੇ ਪਸੰਦ ਹੋਊਗੀ ਆਪੇ ਮੁੜ ਕੇ ਆਪਾਂ ਮੁੱਲ ਕਰਕੇ ਦੇ ਦਾਂਗੇ।
ਠੀਕ ਠੀਕ ਠੀਕ
ਮੱਝਾਂ ਵਾਧੂ ਆ, ਸਾਰੀ ਉਹ ਖੁਰਲੀ ਤੋੜ ਤੱਕ ਭਰੀ ਆ।
ਠੀਕ ਹੈ।
ਹਾਂਜੀ, 11-12 ਮੱਝਾਂ ਵਾ, ਸੱਜਰਾਂ ਹੀ ਆ, ਬਾਕੀ ਸਾਰੀਆਂ ਤਾਜ਼ੀਆਂ ਸੂਈਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ, ਇਹਦੀ ਕੀ ਡਿਟੇਲ ਜੇ?
ਹਾਂਜੀ, ਡਿਟੇਲ ਵੀਰ ਜੀ, ਇਹ ਦੂਸਰਾ ਸੂਆ ਸੂਈ ਆ, ਪਰਸੋਂ ਦੀ ਸੂਈ ਆ, ਨੀਲੀ ਦੀ ਆਪ ਆ, ਨੀਲੀ ਦੀ ਇਹਦੇ ਮਗਰ ਆ ਵੇਖੋ ਕੱਟੀ ਆ, ਬਹੁਤ ਸੋਹਣੀ।
ਹਾਂਜੀ, ਠੀਕ ਹੈ। ਠੀਕ ਜੀ।
ਕੱਟੀ ਦਾ ਵੀ ਟੇਢਾ ਚਿੱਟਾ ਹੀ ਮੂੰਹ ਆ ਸਾਰਾ, ਤੇ ਮੱਝ ਦਾ ਵੀ ਇਸ ਤਰ੍ਹਾਂ ਦਾ ਹੀ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਦੂਸਰੇ ਸੂਏ ਸੂਈ ਜੀ।
ਤੇ ਕਿੱਦਣ ਦੀ ਸੂਈ ਹੈ ਇਹ?
ਇਹ ਪਰਸੋਂ ਦੀ ਸੂਈ ਬਾਈ, ਤੀਸਰਾ ਦਿਨ ਹੈ ਅੱਜ ਸੂਈ ਨੂੰ।
ਅੱਛਾ, ਤੀਸਰਾ ਦਿਨ ਹੈ ਅੱਜ।
ਹਾਂਜੀ ਹਾਂਜੀ।
ਠੀਕ ਠੀਕ ਆ। ਤੇ ਚੋਣ ਚਾਣ ਵਧੀਆ ਇੱਕ ਨੰਬਰ ਆ?
ਚੋਣ ਚਾਣ ਵੀਰ ਜੀ ਬਹੁਤ ਵਧੀਆ। ਬਾਕੀ ਇਹ ਨਹੀਂ ਵੀ ਆਪਾਂ ਕੋਈ ਵੀਡੀਓ ਪਾਉਣੀ ਤੇ ਇਹਨੂੰ ਡੱਕੀ ਆ, ਹੁਣੇ ਹੀ ਹਲੇ ਆਈ ਆ ਦਿਨੇ, ਤਕਰੀਬਨ 8:30 9 ਵਜੇ ਦੀ ਝੋਟੀ ਇਹ ਚੋਈ ਆ, ਧੁੰਦ 'ਚ ਜਾ ਕੇ ਸਵੇਰੇ ਚੋਈ ਆ।
ਹਾਂਜੀ, ਠੀਕ ਆ। ਆਨੇ ਧੁੰਦ ਵੀ ਕਾਫੀ ਅੱਜ।
ਹਾਂਜੀ ਹਾਂਜੀ। ਤੇ ਦੁੱਧ ਇਹ ਪਹਿਲੇ ਸੂਏ ਹੀ ਇਹਨੇ 10-11 ਲੀਟਰ ਦੁੱਧ ਦਿੱਤਾ। ਵੇਖੋ ਉੱਚੀ ਲੰਮੀ ਪੂਰੀ ਆ, ਐਰ ਕੀ ਇਹਨੇ ਦੁੱਧ 12-13 ਲੀਟਰ ਤੇ ਜਾਣਾ ਕਰਮਾਂ ਵਾਲੀ ਨੇ।
ਹਾਂ, ਇੱਥੋਂ ਤੁਸੀਂ ਖੁੱਡਾ ਖੱਡਾ ਵੇਖ ਸਕਦੇ ਜੇ, ਸਿੰਗਲ ਹੱਡੀ ਦੀ ਝੋਟੀ ਆ।
ਹਾਂਜੀ, ਸਾਰੀ ਚੰਗੀ ਆ, ਕਾਹਲੀ ਜੀ ਪੈਂਦੀ, ਹੁਣੇ ਹਲੇ ਲਾਹ ਕੇ ਹੀ ਅੜੇ ਹਲੇ ਗੱਡੀ ਤੋਂ।
ਬਿਲਕੁਲ ਬਿਲਕੁਲ।
ਹਾਂਜੀ
ਸੋ ਸਿੰਗਲ ਹੱਡੀ ਦੀ ਆ, ਬੜਾ ਸੋਹਣਾ ਇਹਨੂੰ ਨੋਕ ਵਾਲਾ ਥਣ ਲੱਗਾ ਹੈ।
ਹਾਂਜੀ। ਫਿਰ ਚਵਾਈ ਵੀਰ ਜੀ ਬਹੁਤ ਜ਼ਿਆਦੀ ਸਾਫ਼ ਆ, ਐ ਕਿਤੇ ਕਿਸੇ ਥਣ ਦੇ ਵਿੱਚ ਭੂਰ ਨਹੀਂ, ਛਟਾ ਨਹੀਂ।
ਠੀਕ ਆ। ਤੇ ਬਾਕੀ ਇੱਥੋਂ ਤੁਹਾਨੂੰ ਮੈਂ ਕੱਟੀ ਦਿਖਾ ਦਾਂ ਤੇ ਗਿੱਲਾ ਨਾੜੂ ਇਹਦਾ, ਤੇ ਬੜੇ ਸੋਹਣੇ ਇਹਦੇ ਸਿੰਗ ਦੀ ਕੁਆਲਿਟੀ ਵੇਖੀਏ, ਅੱਖ ਦੀ ਵੇਖੀਏ ਤੇ ਬਹੁਤ ਜ਼ਿਆਦੀ ਸੋਹਣੀ ਹੈ ਕਰਮਾਂ ਵਾਲੀ।
ਹਾਂਜੀ, ਕੱਟੀ ਵੀ ਬਹੁਤ ਵੀਰ ਸੋਹਣੀ ਆਵੇ ਮਗਰ ਸਾਰੇ ਜਿਹੜਾ ਟੀਕੇ ਦੀ ਕੱਟੀ ਆ।
ਹਾਂ, ਨਹੀਂ ਕੱਟੀ ਬੜੀ ਸੋਹਣੀ ਆ, ਟੇਢੇ ਚੀਰ ਦੀ ਕੱਟੀ।
ਫਿਰ ਇਹ ਆਈ ਵੀ ਚੰਗੇ ਟਿਕਾਣੇ ਜਿਵੇਂ ਸਾਡੇ ਆਪਣੇ ਅਸਲ ਭੂਰਿਆਂ ਦਾ ਡੰਗਰ ਮਸ਼ਹੂਰ ਆ ਨਾ, ਇਹ ਆਈ ਵੀ ਭੂਰਿਆਂ ਤੋਂ ਹੀ ਆ।
ਹਾਂਜੀ ਹਾਂਜੀ, ਠੀਕ ਠੀਕ।
ਗਾੜੀ ਤੇ ਚਲੋ ਹੁਣ ਡੰਗਰ ਦੇ ਕਰਮ ਆ ਦੁੱਧ ਦੱਧ ਦਾ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਬਾਕੀ ਚਵਾਈ ਚਵੀ ਤੇ ਬਹੁਤ ਚੰਗੀ ਆ।
ਸੋ ਇੱਕ ਵਾਰੀ ਤੁਹਾਨੂੰ ਪਤਾ ਹੀ ਆ ਵੀ ਜਾਨਵਰ ਸੂ ਗਏ, ਇੱਕ ਤੇ ਲੱਪਾ ਜਿਹਾ ਲਾ ਜਾਂਦਾ।
ਸੂ ਕੇ ਵੀਰ ਇੱਕ ਉਂਝ ਝੜੀ ਲੱਗੀ ਆ, ਲੱਪਾ ਜਿਹਾ ਲਾਇਆ ਵਾਲੇ ਡੰਗਰਾਂ ਨੇ।
ਹਾਂ ਹਾਂ,
ਹਾਲੇ ਇੱਕ ਆਪਣੇ ਕੋਲੇ ਤੇ ਉਂਝ ਵੀ ਚੱਲ ਜਿਹੜਾ ਵਪਾਰੀ ਹੁੰਦਾ ਏ ਕੋਈ ਮਸਾਲੇ ਮਸੂਲੇ ਦੇ ਦਿੰਦਾ ਏ, ਪੱਠੇ ਪੁੱਠੇ ਖਾਣ ਤੇ ਕਰ ਲਈਦੀ, ਘਰਾਂ ਵਾਲੇ ਕਈ ਨਹੀਂ ਵਿਚਾਰੇ ਇੰਨੀ ਬਹੁਤੀ ਕੇਅਰ ਹੁੰਦੀ ਉਹਨਾਂ ਤੋਂ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਤੇ ਹਾਲੇ ਉਸ ਤਰ੍ਹਾਂ ਵੈਸੇ ਜਿਵੇਂ ਆ ਵੀ ਹਾਲੇ ਪੱਠੇ ਪੁੱਠੇ ਨੇ ਘੱਟ ਖਾਦੇ ਸੂਗੇ, ਹਫ਼ਤੇ ਕੁ ਤੱਕ ਇਹਨੇ ਮੈਂ ਨੇ ਬਾਨਾ ਵਾ ਪੂਰੀ ਖਾ ਪੀ ਕੇ।
ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਕੋਈ ਵੀ ਇਹਨੂੰ ਟਾਈਮ ਵਗੈਰਾ ਨਹੀਂ ਲੱਗਾ।
ਤੇ ਬਾਕੀ ਟਾਈਮ ਟੂਮ ਦਾ ਵੀਰ ਦਿਨੇ ਚੋਈ 8 ਵਜੇ ਤੋਂ ਮਗਰੋਂ ਆ ਤੇ।
ਤੇ ਹਾਂਜੀ ਹਾਂਜੀ, ਠੀਕ ਹੈ,
ਹਾਂਜੀ, ਟਾਈਮ ਦੁੱਧ ਤੇ ਹਲੇ ਆਪਾਂ ਇਹਦੇ ਥੱਲੇ ਮਤਲਬ ਕਿ 4 4.5 ਲੀਟਰ ਦੁੱਧ ਆ ਅੱਜ ਇੱਕ ਟਾਈਮ ਦਾ, ਜਿਹੜਾ ਕੱਟੀ ਨੂੰ ਛੱਡ ਕੇ ਇੰਨਾ ਕੁ 9 ਲੀਟਰ ਧਾਰਾਂ ਏ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤੇ ਦੁੱਧ ਦੇ ਨੇ ਕਰਮ ਵਾਲੀ ਨੇ 13 14 ਲੀਟਰ ਤੇ ਜਾਣਾ ਵਾ, ਚਵਾਈ ਤੋਂ ਪਤਾ ਲੱਗ ਜਾਂਦਾ ਵਾ ਜਿਹੜਾ ਦੁੱਧ ਦਾ।
ਬਿਲਕੁਲ, ਇਹ ਤਾਂ ਗੱਲ ਹੈਗੀ ਹੈ।
ਹਾਂਜੀ, ਡਿਮਾਂਡ ਵੇਖ ਲਓ ਵੀਰ ਜੀ, ਜਿੰਨੇ ਦੀ ਤੁਸੀਂ ਕਹੋਗੇ ਦੇ ਦਾਂਗੇ।
ਤੇ ਕੀ ਇਹਦੀ ਡਿਮਾਂਡ ਰਹੀ ਜੀ? ਨਹੀਂ, ਤੁਸੀਂ ਦੱਸਣਾ।
ਹੈਂ, ਡਿਮਾਂਡ ਫਿਰ ਮੈਂ ਤਾਂ ਨਾ ਚਲੋ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ?
ਹਾਂਜੀ, ਹਾਂ ਹਾਂ, ਬਾਕੀ ਨਾਲੇ ਚਲੋ ਇਹ ਹੈ ਨਾ, ਅਕਸਰ ਜਿੰਨੇ ਪੈਸੇ ਲਾਉਣੇ ਆ ਦੁੱਧ ਚੋ ਕੇ ਲੈਣੀ ਆ, ਦੁੱਧ 13 14 ਲੀਟਰ ਝੋਟੀ ਨੇ ਦੇਣਾ ਹੈ।
ਚਲੋ ਫੋਨ ਤੇ ਕਰ ਲਿਓ। ਸੋ ਜਿਹੜੇ ਵੀ ਕਿਸੇ ਸੱਜਣ ਨੂੰ ਪਸੰਦ ਆਊਗੀ, ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ। ਬਿਲਕੁਲ,
ਆਪਾਂ ਬਸ 2-4 ਦਿਨਾਂ ਦੇ ਵਿੱਚ ਇਹਦੇ ਥੱਲੇ ਦੁੱਧ ਕਰ ਦੇਣਾ, ਜਿਹੜਾ ਡੰਗਰ ਖਾਣ ਪੀਣ ਵਾਲਾ ਨਾ ਉਹਨੇ ਦੁੱਧ ਕਰਨਾ ਹੀ ਕਰਨਾ ਹੈ।
ਹਾਂਜੀ, ਠੀਕ ਹੈ,
ਤੇ ਜਿਆਦਾ ਜਿਹੜੀ ਦੁੱਧ ਹੈ ਉਹ ਚਵਾਈ ਤੋਂ ਪਤਾ ਲੱਗਦਾ, ਚੋਣ ਵੀਰ ਜੀ ਬਹੁਤ ਜ਼ਿਆਦੀ ਚੰਗੀ ਆ। ਹੈਂ, ਕਿਤੇ ਭੂਰ ਨਹੀਂ, ਕਿਤੇ ਛੱਟਾ ਨਹੀਂ, ਫਿਰ ਪਸਮਾ ਵਧੀਆ ਇੱਕ ਨੰਬਰ ਦਾ ਹੈ।
ਠੀਕ ਠੀਕ ਹੈ। ਨਹੀਂ, ਥਣ ਹੀ ਬੜਾ ਚੰਗਾ ਵਾ, ਨੋਕ ਵਾਲਾ ਥਣ ਲੱਗਾ ਹੈ। ਬਿਲਕੁਲ,
ਕੱਟੀ ਵੀ ਇਹਨੇ ਆਪਣੇ ਵਰਗੀ ਦਿੱਤੀ, ਵੇਖ ਕਿੱਡੀ ਉੱਚੀ ਲੰਮੀ ਕੱਟੀ ਆ।
ਹਾਂ, ਨਹੀਂ ਕੱਟੀ ਮੱਝ ਨੂੰ ਵੀ ਸੋਹਣੀ ਆ ਤੇ ਬਾਕੀ ਬਹੁਤ ਸੋਹਣਾ ਢਾਂਚਾ ਵਾ ਕਰਮ ਵਾਲੀ ਦਾ, ਸਿੰਗਲ ਹੱਡੀ ਦੀ ਆ, ਖੁੱਡਾ ਖੱਡਾ ਵੀ ਬੜਾ ਸੋਹਣਾ ਲੱਗਾ ਹੈ ਤੇ ਥਣ ਅਗਲਾ ਵੀ ਉਹੋ ਜਿਹਾ ਤੇ ਪਿਛਲਾ ਵੀ ਉਹੋ ਜਿਹਾ ਵਾ।
ਹਾਂਜੀ ਹਾਂਜੀ, ਹਾਂ, ਸਾਰੀ ਚੰਗੀ, ਖੋਲ ਕੇ ਵਿਖਾ ਦਈਏ। ਉਹ ਤਰ੍ਹਾਂ ਦਾ ਬਹੁਤ ਸਾਫ਼ ਹੈ ਵੀਰ ਥੱਲੇ।
ਸੋ ਹਾਂਜੀ, ਨਹੀਂ ਨਹੀਂ, ਥੱਲਿਓਂ ਤਾਂ ਬਹੁਤ ਜ਼ਿਆਦਾ ਚੰਗੀ ਹੈ ਕਰਮ ਵਾਲੀ।
ਬਾਕੀ ਚੋਈ ਜ਼ਿਆਦਾ ਲੇਟ ਹੈ ਨਾ, ਇਹ ਚੋਈ ਦੇ 8 ਵਜੇ ਤੋਂ ਵੀ ਮਗਰੋਂ 8:30 ਦੇ ਲਾਗੇ ਬੰਨੇ ਚੋਈ ਆ।
ਇੱਥੋਂ ਤੁਸੀਂ ਇਹਦੀ ਆਰਡਰ ਦੀ ਕੁਆਲਿਟੀ ਵੇਖ ਸਕਦੇ ਜੇ ਤੇ ਬੜੀ ਸਾਫ਼ ਆ, ਥੱਲਿਓਂ ਨੋਕ ਵਾਲਾ ਥਣ ਲੱਗਾ ਹੈ, ਖੁੱਡਾ ਖੱਡਾ ਵੀ ਬਹੁਤ ਚੰਗਾ ਹੈ।
ਹਾਂ, ਸਾਰਿਆਂ ਕੰਮਾਂ 'ਚ ਹੀ ਪੂਰੀ ਹੈ ਵੀਰ। ਹਾਂਜੀ,
ਤੇ ਵੀਡੀਓ ਲੰਮੀ ਨਾ ਹੋਣ ਕਰਕੇ ਤੁਹਾਨੂੰ ਖੋਲ ਕੇ ਨਹੀਂ ਦਿਖਾਉਣੀ।
ਆਹ ਨਹੀਂ ਆਪਾਂ ਸ਼ਾਰਟ ਹੀ ਪਾਉਣੀ ਥੋੜੀ ਥੋੜੀ, ਜ਼ਿਆਦਾ ਨਹੀਂ ਆਪਾਂ ਲੰਮੀ।
ਤੇ 2 ਨੰਬਰ ਵਾਲੀ ਝੋਟੀ ਦੀ ਗੱਲ।
2 ਨੰਬਰ ਵਾਲੀ ਝੋਟੀ ਥੱਲੇ ਵੀਰ ਦੂਸਰਾ ਸੂਆ ਹੀ ਇਹ ਸੂਈ ਹੂ।
ਹਾਂਜੀ,
ਇਹ 1.5 ਕੁ ਮਹੀਨੇ ਦੀ ਇਹ ਸੂਈ ਹੂ, ਮਹੀਨੇ ਦੀ ਹਾਂ ਕੱਟੀ ਹੋਈ ਇਹਦੇ ਮਗਰ ਹਾਵੇ ਤੁਹਾਡੇ ਮਗਰ ਵੱਜੀ।
ਠੀਕ ਆ, ਠੀਕ ਠੀਕ ਆ, ਇਹ ਕੱਟੀ ਆ।
ਹਾਂਜੀ, ਤੇ ਦੁੱਧ ਜੇ ਤੁਸੀਂ ਕਹਿ ਦੋ ਵੀ ਸਾਰੀਆਂ ਥੱਲੇ 12 ਲੀਟਰ ਦੁੱਧ ਦੱਸੀ ਜਾਂਦਾ ਹੈ, 12 ਕਿਲੋ ਦੁੱਧ ਦੇ ਥੱਲੇ ਆਪਾਂ ਮਿਣ ਕੇ ਦਵਾਂਗੇ ਲੀਟਰਾਂ ਦੇ ਨਾਲ।
ਹਾਂਜੀ, ਇਸ ਟਾਈਮ ਤਿਆਰ ਆ।
ਹਾਂ, ਜਿਹੜਾ ਹਾਜ਼ਰ ਦੁੱਧ ਆ ਮੌਕੇ ਤੇ।
ਠੀਕ ਆ,
ਹਾਂ, ਕੱਟੀ ਜੇ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ, ਆਮ ਜਿੰਨਾ ਕੁ ਝੋਟੀਆਂ ਦੁੱਧ ਦਿੰਦੀਆਂ ਨਾ ਪਹਿਲਣਾ, ਓਨੀ ਕੁ ਇਹਦੀ ਗਾੜ ਹੀ ਆ।
ਠੀਕ ਆ, ਹਾਂਜੀ, ਠੀਕ ਠੀਕ ਆ।
2 ਕਿਲੋ ਤੋਂ ਵੀ ਇਹਦੀ ਗਾੜ ਝੋਟੀ ਦੀ ਜ਼ਿਆਦੀ ਆ।
ਨਹੀਂ, ਥਣ ਥੁਣ ਬੜਾ ਚੰਗਾ ਲੱਗਾ ਹੈ।
ਹਾਂਜੀ, ਸਾਰੀ ਚੰਗੀ ਹੈ, ਫਿਰ ਇਹੋ ਹੀ ਕਿਸੇ ਨੇ ਸਾਂਭੀ ਥੋੜੀ ਜਿਹੀ ਘੱਟ ਆ।
ਇੱਥੋਂ ਤੁਸੀਂ ਵੇਖ ਸਕਦੇ ਤੇ ਪਿਛਲੇ ਦੋ ਪੈਰ ਚਿੱਟੇ ਆ ਤੇ ਬਿਲਕੁਲ ਬਿੱਲੀ ਮਣਕਣੀ ਅੱਖ ਤੇ ਛੋਟਾ ਜਿਹਾ ਸਿੰਗ ਲੱਗਾ ਕਰਮ ਵਾਲੀ ਨੂੰ, ਨਾਸ ਅੱਗੋਂ ਬੱਗੀ।
ਹਾਂਜੀ ਹਾਂਜੀ, ਆਵੇ ਨਾਸ ਨੂਸ ਹੀ ਬੱਗੀ ਆ, ਸਾਰਿਆਂ ਕੰਮਾਂ 'ਚ ਹੀ ਪੂਰੀ ਆ।
ਸੋ ਬੜੀ ਸੋਹਣੀ ਤੇ ਫਿਰ ਬਿਲਕੁਲ ਬਰੀਕ ਚਮੜੀ ਦੀ ਆ। ਇਹ ਵੀ ਸਿੰਗਲ ਹੱਡੀ ਦੀ ਆ ਤੇ ਥਣ ਦੀ ਕੁਆਲਿਟੀ ਤੁਸੀਂ ਵੇਖ ਸਕਦੇ, ਬਹੁਤ ਸੋਹਣਾ ਥਣ ਲੱਗਾ ਵਾ।
ਹਾਂਜੀ, ਦੁੱਧ ਵਾਲੀ ਬਹੁਤ ਜ਼ਿਆਦੀ ਆ ਵੀਰ। ਹਾਂਜੀ,
ਅਗਲਾ ਵੀ ਥਣ ਉਹੋ ਜਿਹਾ ਤੇ ਪਿਛਲਾ ਵੀ ਉਹੋ ਜਿਹਾ ਲੱਗਾ।
ਹਾਂ, ਚਵਾਈ ਬੜੀ ਚੰਗੀ ਵੀ, ਚੌਂ ਥਣਾਂ ਦੁੱਧ ਇਹਦੇ ਬਰਾਬਰ ਹੀ ਆ।
ਠੀਕ ਆ,
ਓਨੀ ਇਹਦੀ ਗਾੜ ਆ ਤੇ ਓਨੀ ਪਛਾੜ ਆ, ਬੜੀ ਜ਼ਿਆਦੀ ਚਵਾਈ ਬੜੀ ਵਧੀਆ ਲੱਗੀ ਇਹਦੀ।
ਠੀਕ ਠੀਕ ਆ,
ਹਾਂਜੀ, ਬਹੁਤ ਠੰਡੀ ਧੀਰੀ ਹੈ, ਫਿਰ ਰਾਸ਼ਨ ਰੂਸ਼ਨ ਖਾਣ ਨੂੰ ਬਹੁਤ ਚੰਗੀ ਆ।
ਠੀਕ ਆ।
ਹਾਂਜੀ,
ਤੇ ਇਹਦੀ ਕੀਮਤ ਕੀ ਰਹੂਗੀ ਵੈਸੇ?
ਇਹਦੀ ਕੀਮਤ ਵੀਰ 1,05,000 ਰੁਪਇਆ ਮੁੱਲ ਕਰਦੇ ਆ, ਤੇ ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਵਿੱਚੋਂ।
ਠੀਕ ਆ, ਮਾਣ ਤਾਣ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀ ਜੀ 12 ਲੀਟਰ, ਆਪਾਂ ਇਹਦਾ ਗੱਲੀ ਬਾਤੀ ਨਹੀਂ।
ਸੋ ਠੰਡ ਦਾ ਮੌਸਮ ਹੈ, ਉਹਦੇ ਕਰਕੇ ਪਸ਼ੂ ਜਿਹੜੇ ਆ ਉਹ ਨਵਾਏ ਨਹੀਂ ਗਏ। ਤੇ ਬਾਕੀ ਇੱਥੋਂ ਤੁਸੀਂ ਇਹਦੇ ਅਡਰ ਦੀ ਕੁਆਲਿਟੀ ਵੇਖ ਸਕਦੇ, ਬਹੁਤ ਸੋਹਣਾ ਅਡਰ ਆ ਕਰਮ ਵਾਲੀ ਦਾ। ਤੇ ਅਜੇ ਤਕਰੀਬਨ ਕੋਈ 3 ਕੁ ਦਾ ਟਾਈਮ ਹੈ ਜਦੋਂ ਮੈਂ ਵੀਡੀਓ ਕਵਰ ਕਰਨ ਦਿਆਂ।
ਹਾਂਜੀ ਵੀਰ ਜੀ, ਆਪਾਂ ਕੋਈ ਦੁੱਧ ਆ ਇੰਨਾ ਮਾਲ ਮਹਾਰਾਜ ਦੀ ਕਿਰਪਾ ਨਾਲ ਵੇਚੀਦਾ, ਕੋਈ ਵੀ ਆਪਾਂ ਨੂੰ ਬੰਦਾ ਇਹ ਨਹੀਂ ਆ ਸਕਦਾ ਵੀ ਜੇ ਆਪਾਂ ਦੁੱਧ 10 ਕਿਲੋ ਦੱਸਿਆ ਹੈ ਤੇ ਦੁੱਧ 9 ਕਿਲੋ ਨਿਕਲਿਆ। ਜੇ ਆਪਾਂ 10 ਦੱਸਾਂਗੇ ਤੇ ਦੁੱਧ 11 ਹੀ ਹੋਊਗਾ। ਦੁੱਧ ਦਾ ਨਹੀਂ ਆਪਾਂ ਕਦੇ ਝੂਠ ਮਾਰਿਆ।
ਬਿਲਕੁਲ ਬਿਲਕੁਲ
ਜਿੰਨੇ ਨਾਲ ਜਿੰਨੇ ਖੜਨੇ ਵੀਰ ਆਪਦੀ ਦੋ ਟਾਈਮ ਤਸੱਲੀ ਕਰਕੇ ਆਪਣੀ ਅਗਲਾ ਖੜਦਾ ਵਾ, ਜਿੰਨੇ ਪੈਸੇ ਦੇਣੇ ਆ। ਆਪਾਂ ਕਿਹੜੇ ਆਪਾਂ ਕਦੀ ਕਿਸੇ ਨੂੰ ਇਸ ਤਰ੍ਹਾਂ ਦੇ ਡੰਗਰ ਅੱਜ ਤੱਕ ਭੇਜਿਆ ਹੀ ਨਾ ਵੀ ਅਗਲਾ ਆ ਕੇ ਪੈਸੇ ਪਾ ਦੇਣੇ, ਮੱਝ ਘਲਾ ਦੇਣੇ, ਇਹ ਕੰਮ ਨਹੀਂ ਅਸੀਂ ਕਰਦੇ।
ਸਹੀ ਗੱਲ ਹੈ। ਹੂੰ ਹੂੰ, ਸਹੀ ਗੱਲ,
ਅਗਲੇ ਨੇ ਪੈਸੇ ਦੇਣੇ ਆ, ਮੁੜ ਕੇ ਉਲਾਂਭਾ ਆਉਂਦਾ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਆਪਦੀ ਤਸੱਲੀ ਕਰਕੇ ਤੇ ਪੈਸੇ ਦੇ ਕੇ ਖੜੇ।
ਬਿਲਕੁਲ ਬਿਲਕੁਲ।
ਸੋ ਇਹ ਹੀ ਝੋਟੀ 2 ਨੰਬਰ ਤੇ।
ਹਾਂਜੀ।
ਤੇ ਇਹ ਤੋਂ ਅੱਗੇ 3 ਨੰਬਰ ਤੇ ਗੱਲ ਕਰੀਏ, ਮੋਹਰਾ ਨਸਲ ਦੀ ਝੋਟੀ ਆ ਗਈ।
ਹਾਂਜੀ, ਮੋਹਰਾ ਨਸਲ ਦੀ ਝੋਟੀ।
ਕਿੰਨਾ ਦੁੱਧ ਇਹ ਥੱਲੇ ਤਿਆਰ ਜੇ?
ਇਹ ਵੀ ਵੀਰ ਤੀਸਰਾ ਸੂਆ, ਦੂਸਰਾ ਸੂਆ ਇਹ ਝੋਟੀ ਸੂਈ ਆ।
ਹਾਂਜੀ।
ਦੁੱਧ ਜੇ ਆਪਾਂ ਕੱਦ ਦੇ ਹਿਸਾਬ ਨਾਲ ਜੇ ਆਖੀਏ ਤੇ ਝੂਠ ਹੀ ਮਾਰਨ ਵਾਲੀ ਗੱਲ ਆ ਦੁੱਧ।
ਠੀਕ ਆ।
ਇਹਦਾ ਵੀਰ ਜੀ ਕੱਟੀ ਨੂੰ ਛੱਡ ਕੇ 6.5 ਕਿਲੋ ਕੋਈ ਵੀਰ ਆਪਦਾ ਕੰਡਾ ਨਾਲ ਲੈ ਆਵੇ।
ਹਾਂਜੀ। ਇੱਕ ਟਾਈਮ ਦਾ?
ਇੱਕ ਟਾਈਮ ਦਾ 6.5 ਲੀਟਰ ਦੁੱਧ ਇਹਦਾ ਅਸੀਂ ਤੋਲਵਾਂ, ਦਿਨੇ ਇਹ ਦੇ ਦਿੰਦੀ 8 ਕਿਲੋ ਦੁੱਧ।
ਠੀਕ ਆ। ਅੱਛਾ।
ਤੇ ਸ਼ਾਮਾਂ ਨੂੰ ਇਹਨੇ 6 ਲੀਟਰ ਦੁੱਧ ਦੇਣਾ। ਕਿਉਂ ਅਸੀਂ ਕੋਈ ਵੀ ਬੰਦਾ ਦਿਨੇ ਆਉਂਦਾ ਵਾ 6:30 7 ਵਜੇ ਬੰਦਾ ਸਾਡਾ ਆਉਂਦਾ ਹੈ, ਤੇ 6:30 ਵਜੇ ਦੀ 7 ਵਜੇ ਦੀ ਚਵਾਈ ਆ।
ਹਾਂਜੀ ਹਾਂਜੀ।
ਸ਼ਾਮਾਂ ਨੂੰ ਇਹ ਕੋਈ ਮੱਝ ਚੋਲੇ, ਦਿਨੇ ਫੇਰ ਚੋਲੇ, ਆਮ ਵਪਾਰੀਆਂ ਵਾਲਾ ਤੇ 15 ਕਿਲੋਆਂ ਤੋਂ ਥੱਲੇ ਦੁੱਧ ਜ਼ਿਆਦਾ ਹੀ ਇਹਦੇ।
ਠੀਕ ਠੀਕ। ਠੀਕ ਆ।
ਹਾਂਜੀ, ਮਾੜੀ ਜੀ ਖੋਲ ਕੇ ਵਿਖਾ ਕਰੇ ਨਾ।
ਵਿਖਾ ਦਿਓ, ਵਿਖਾ ਦਿਓ, ਖੋਲ ਕੇ, ਤੋੜ ਕੇ ਵਿਖਾ ਦਿਓ।
ਹਾਂ, ਬਹੁਤ ਜ਼ਿਆਦਾ ਸਾਫ ਸੁਥਰੀ ਝੋਟੀ ਆ ਤੇ।
ਕੱਦ ਦਰਮਿਆਨੇ ਦੀ ਆ, ਪਰ ਵੱਡੀਆਂ ਮੱਝਾਂ ਦੀ ਟੱਕਰ ਲੈਂਦੀ ਆ।
ਕੱਦ ਦੇ ਹਿਸਾਬ ਨਾਲ ਨਹੀਂ, ਕੱਦ ਤੋਂ ਤਾਂ ਬਹੁਤ ਹੀ ਜ਼ਿਆਦਾ ਹੀ ਲੜਦੀ ਆ ਕੱਦੋਂ ਤੇ।
ਸੋ ਦੁੱਧ ਬੜਾ ਚੰਗਾ।
ਦੁੱਧ ਬੜਾ ਵੀਰ, ਫਿਰ ਕੱਟੀ ਬੜੀ ਟੌਪ ਦੀ ਮਗਰ ਇਹਦੇ।
ਬਿਲਕੁਲ ਬਿਲਕੁਲ।
ਹਾਂਜੀ,
ਸੋ ਇੱਥੋਂ ਤੁਸੀਂ ਤੁਰਦੀ ਦਾ ਇਹਦਾ ਵੇਖ ਸਕਦੇ ਜੇ, ਪਿੱਠ ਪੂੜਾ ਬੇਲ ਬੂਲ ਦੀ ਬਹੁਤ ਚੰਗੀ ਆ ਤੇ ਸਿੰਗ ਵੀ ਬਿਲਕੁਲ।
ਸਾਰੀ ਚੰਗੀ ਵੀਰ। ਛੋਟੀ ਮੈਂ ਛੋਟੀ ਨਹੀਂ ਕਿ ਛੋਟੀ ਗੋਡੀ ਦੀ ਆ ਮੱਝ ਉਂਝ, ਵਜਨ ਵਟਾ ਪੂਰਾ ਏ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਫਿਰ ਕੱਟੀ ਬੜੀ ਮਗਰ ਚਰਜ ਆ, ਵੇਖੋ ਇਹਦੇ ਦੋ ਦੋ ਮੱਝਾਂ ਬਣੀਆਂ ਏ।
ਸਹੀ ਗੱਲ। ਸੋ ਇੱਥੋਂ ਤੁਸੀਂ ਇਹਦੇ ਥਣਾਂ ਦੀ ਵਿੱਥੀ ਵੇਖ ਸਕਦੇ ਜੇ। ਉਹ
ਸਾਰਿਆਂ ਕੰਮਾਂ 'ਚ ਭਾਜੀ ਝੋਟੀ ਬਹੁਤ ਚੰਗੀ ਆ। ਫਿਰ ਜੇ ਕੋਈ ਆਮ ਵਪਾਰੀਆਂ ਨੇ ਜਿਨ੍ਹਾਂ ਨੇ 5 ਵਜੇ ਦੀਆਂ ਚੋਈਆਂ ਹੁੰਦੀਆਂ, 4 ਵਜੇ ਦੀਆਂ ਚੋਈਆਂ ਹੁੰਦੀਆਂ ਨਾ, ਉਹ ਤੇ ਇਸ ਤਰ੍ਹਾਂ ਮਤਲਬ ਕੋਈ ਚੱਡਾ ਲੈ ਕੇ ਤੁਰਿਆ ਨਾ ਜਾਵੇ ਵੀਰ।
ਹੂੰ ਹੂੰ।
6.5 7 ਦੀ ਚਵਾਈ ਆ, ਜਿਹੜੇ ਵੀਰ ਨੇ ਖੜਨੀ ਆਪਦੀ ਦੋ ਟਾਈਮ ਚੋ ਕੇ ਖੜਨੀ ਆ।
ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ?
ਇਹਨੂੰ 10 ਦਿਨ ਹੋ ਗਏ ਹੋਣੇ ਸੂਈ ਨੂੰ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹ ਕੱਟੀ ਮੈਲੇ ਤੇ ਮੱਝ ਆਈ ਆ ਤੇ ਕੱਟੀ ਵੀ ਬੜੀ।
ਠੀਕ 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 ਹੈ।
ਫਿਰ ਇੱਕ ਥਾਂ ਅਸੀਂ ਕੱਟੀ ਨੂੰ ਵੀਰ ਦੁੱਧ ਦਾ ਪਿਆਉਂਦੇ ਆ ਸਿਰਫ, ਵੇਖ ਲਾ ਇਹ ਨੀਲੀ ਜੌਂਡੀ ਦੀ ਇੱਕ ਥਾਂ ਦੇ ਨਾਲ ਹੀ ਕੱਟੀ ਰੱਜ ਲੈਂਦੀ, ਤਿੰਨ ਥਾਂ ਹੀ ਇਹਦੇ ਚੋ ਲੈਂਦੇ ਜੇ।
ਸੋ ਨੀਲੀ ਰਾਵੀ ਦੇ ਵਿੱਚ ਕੱਟੀ ਆਉਂਦੀ ਆ। ਦੋਵੇਂ ਪੈਰ ਪਿਛਲੇ ਤੇ ਨਾਸ ਬੱਗੀ, ਅੱਖਾਂ ਬਿੱਲੀਆਂ ਇਹਦੀਆਂ। ਸੋ ਬੜੀ ਸੋਹਣੀ ਕੱਟੀ ਆ। ਸੋ ਮੱਝ ਦੇ ਵੀ ਮਾੜਾ ਜਿਹਾ ਮੱਥੇ ਤੇ ਬੱਲ ਆ।
ਹਾਂਜੀ, ਮੱਝ ਦਾ ਹੀ ਮਾੜਾ ਜਿਹਾ ਸਾਰਿਆਂ ਕੰਮਾਂ 'ਚ ਮੈਂ ਪੂਰੀ ਆ। ਫਿਰ ਦੁੱਧ ਦਾ ਨਹੀਂ ਆਪਣਾ ਕਦੇ ਝੂਠ ਹੋਇਆ, ਜੋ ਦੱਸਾਂਗਾ ਸੋ ਹੀ ਨਿਕਲੂਗਾ।
ਬਿਲਕੁਲ। ਤੇ ਇਹਦੀ ਰੇਟ ਦੀ ਗੱਲ ਕਰੀਏ ਤੇ?
ਰੇਟ ਵੀਰ ਜੀ ਫੋਨ ਤੇ ਹੀ ਆਪਾਂ ਇਹਨਾਂ ਦੇ ਮੱਝਾਂ ਦੇ ਕਰਾਂਗੇ। ਹਾਂਜੀ, ਜਿਹੜਾ ਕੋਈ ਵੀਰ ਖਰੀਦਣ ਵਾਲਾ ਚਾਹਵਾਨ ਹੋਊਗਾ, ਉਸ ਤਰ੍ਹਾਂ ਦਾ ਜਿਹੋ ਜਿਹਾ ਗਾਹਕ ਹੋਵੇ ਉਹੋ ਜਿਹਾ ਮੁੱਲ ਹੋ ਜਾਂਦਾ।
ਠੀਕ ਹੈ, ਫੋਨ ਤੇ ਕਰ ਲਾਂ। ਠੀਕ ਠੀਕ ਆ। ਠੀਕ ਆ। ਆਹ ਝੋਟੀ ਕੀ ਡਿਟੇਲ ਜੇ ਇਹਦੀ?
ਡਿਟੇਲ ਵੀਰ ਜੀ ਇਹਨੂੰ ਵੀ 10 ਦਿਨ ਸੂਈ ਨੂੰ ਹੋ ਗਏ ਜੇ।
ਠੀਕ ਆ।
ਦੂਜਾ ਸੂਆ ਝੋਟੀ ਸੂਈ ਜੇ, ਮਗਰ ਵੀ ਇਹਦੇ ਆ ਵੇਖੋ ਕੱਟੀ ਆ ਬਹੁਤ ਚੰਗੀ।
ਕੱਟੀ ਆ।
ਦੁੱਧ ਇਹਦੇ ਥੱਲੇ ਵੀ 12 ਤੋਂ 12.25 ਹੋਊਗਾ, 11.75 ਨਹੀਂ ਹੈਗਾ।
ਠੀਕ ਆ। ਠੀਕ ਠੀਕ ਆ।
ਹਾਂਜੀ, ਬਾਕੀ ਇਹ ਨਹੀਂ ਹੈਗਾ।
ਬੜੀ ਫਿਟਿੰਗ ਵਾਲਾ ਹਵਾਨਾ ਇਹਦਾ, ਐ HF ਗਾਵਾਂ ਵਾਂਗੂ ਕੱਸੀ ਪਈ ਆ ਥੱਲਿਓਂ,
ਹਾਂਜੀ ਹਾਂਜੀ ਹਾਂਜੀ, ਬਹੁਤ ਕੱਸੀ ਪਈ ਆ ਵੇਖੋ, ਬੜੀ ਨਿੱਗਰ ਨੁੱਗਰ ਬੜੀ ਆ ਵੇਖੋ, ਓਨੀ ਇਹਦੀ ਗਾੜ ਤੇ ਓਨੀ ਪਛਾੜ ਆ ਵੀਰ ਦੀ।
ਥੱਲਿਓਂ ਬਹੁਤ ਸਹੀ। ਠੀਕ ਠੀਕ ਆ।
ਹਾਂਜੀ, ਬਾਕੀ ਇਹ ਇਹ ਨਾ ਵੀਰ ਕੋਈ ਆਖੀ ਜਾਵੇ ਵੀ ਦੁੱਧ ਦੱਸੀ ਜਾਂਦਾ ਹੈ, ਬਾਕੀ ਇਹ ਨਾ ਸਮਝੇ ਵੀ ਕੋਈ ਝੜੀ ਦੇ ਵਿੱਚ ਆਈਆਂ ਏ, ਇਹ ਵਿਆਹ ਵਾਲੇ ਘਰ ਆਈਆਂ ਜੀ।
ਸੋ ਬਿਲਕੁਲ ਵਾਲਾਂ ਵਾਲਾ ਸਿੰਗ ਲੱਗਾ ਇਹਨੂੰ। ਹਾਂ ਹਾਂ। ਹਾਂਜੀ ਹਾਂਜੀ।
ਇਹ ਘੱਟ ਤੋਂ ਘੱਟ ਇਹਨਾਂ ਨੂੰ ਅਸੀਂ 6 7 7 ਕਿਲੋ ਵੰਡ ਮੈਂ ਨੂੰ ਪਾਉਂਦੇ ਜੇ ਤਾਂ ਦੁੱਧ ਦੇਣ ਡਈਆਂ ਜੇ।
ਠੀਕ ਠੀਕ।
ਕਈ ਕਹਿ ਦਿੰਦੇ ਲੈ ਦੁੱਧ ਦਾ ਖਰੇ ਝੂਠ ਮਾਰੀ ਜਾਂਦਾ ਹੈ, ਪਰ ਰਾਸ਼ਨ ਹੀ ਰਜਮਾ ਪਾਉਣੇ, ਰਾਸ਼ਨ ਨਾਲ ਦੁੱਧ ਦੇਣ ਡਈਆਂ।
ਬਿਲਕੁਲ, ਇਹ ਤਾਂ ਗੱਲ ਹੈਗੀ ਆ। ਆ ਨਹੀਂ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਰਾਸ਼ਨ ਇਹ ਨਹੀਂ ਵੀ ਆਹ ਵੇਖ ਲਓ ਹੁਣ ਲੋਕਾਂ ਦੀਆਂ ਝੜੀ ਦੇ ਵਿੱਚ ਕੰਬਣ ਡਈਆਂ ਏ, ਇਹ ਕੁੜੀ ਰੱਜ ਰੱਜ ਕੇ ਪਾਣੀ ਪੀਣ ਡੀਆਂ, ਇਹ ਰਾਸ਼ਨ ਖਾਂਦੀਆਂ ਕਰਕੇ ਪਾਣੀ ਪੀਂਦੀਆਂ ਈ।
ਸਹੀ ਗੱਲ। ਬਿਲਕੁਲ ਬਿਲਕੁਲ।
ਰਾਸ਼ਨ ਅਸੀਂ ਰਜਮਾ ਪਾਉਣੇ ਮੈਂ ਨੂੰ। ਕਈ ਵਪਾਰੀ ਕਹਿ ਦਿੰਦੇ ਸਾਡੇ ਕੋਲ ਝੜੀ 'ਚ ਪੱਠੇ ਨਹੀਂ ਪਏ, ਤੂੜੀ ਨਹੀਂ ਪਈ, ਵੱਢੇ ਨਹੀਂ ਗਏ।
ਹਾਂ ਹਾਂ।
ਅਸੀਂ ਪੱਠੇ ਵੀ ਵੱਢਦੇ, ਅਸੀਂ ਦੋ ਜਾਣੇ ਡੰਗਰਾਂ ਤੇ ਹੀ ਆ।
ਆਹੋ, ਨਹੀਂ ਡੰਗਰਾਂ ਤੇ ਹੀ ਇਹ ਤੇ ਗੱਲ ਹੈਗੀ।
ਹਾਂਜੀ, ਆ ਪੱਠੇ ਵੇਲੇ ਹਰਿਆਣਾ ਖੁਰਲੀ ਭਰੀ ਪਈ ਆ ਤੇ ਵੰਡ ਜਿੰਨਾ ਹੀ ਖਾ ਲੈਣਾ ਅਸੀਂ ਓਨਾ ਹੀ ਪਾ ਦੇਣਾ ਰਾਤ ਨੂੰ।
ਹਾਂ, ਨਹੀਂ ਦੁੱਧ ਤੇ ਫੇਰ ਹੀ ਦਿੰਦੀਆਂ, ਸੇਵਾ ਕਰੀਏ ਤੇ।
ਆਹੋ, ਉਹਨੇ ਕਈ ਵਾਰ ਕਹਿ ਦਿੰਦੇ ਹਾਲੇ ਭੁੱਖੀ, ਅਗਲਾ ਜਾ ਕੇ ਕਹਿ ਦੂ ਮੈਂ ਵਧਾ ਲੂ, ਚੱਲ ਅਗਲੇ ਦੀ ਕਿਸਮਤ ਆ, ਵਧਾ ਲੇ।
ਸੂਆ ਇਹਦਾ ਦੂਜਾ ਹੋਊਗਾ?
ਦੂਜੇ ਸੂਏ ਸੂਈ, ਓਰੀਜਨਲ ਦੂਜਾ ਸੂਆ ਹੈ।
ਠੀਕ ਠੀਕ।
ਕੱਦ ਦੇ ਹਿਸਾਬ ਨਾਲ ਵੀਰ ਬਹੁਤ ਜ਼ਿਆਦੀ ਮੈਂ, ਜਿਹੜਾ ਵੀਰ ਕੋਈ ਘਰ ਰੱਖੂਗਾ ਕਿ ਨਹੀਂ, ਯਾਦ ਕਰੂਗਾ।
ਹਾਂ,
12 ਕਿਲੋ ਦੁੱਧ ਇਹਦਾ ਅਸੀਂ ਮਿਣ ਕੇ ਲੀਟਰਾਂ ਦੇ ਨਾਲ ਦਵਾਂਗੇ।
ਠੀਕ ਆ।
ਸ਼ਾਮਾਂ ਨੂੰ 6 ਵਜੇ ਕੋਈ ਚੋਵੇ, ਦਿਨੇ ਵੀ 6 ਵਜੇ ਚੋਵੇ, ਟਾਈਮੋ ਟਾਈਮ ਆਪਦੀ ਚੋ ਕੇ 12 ਲੀਟਰ ਦੁੱਧ ਮਿਣ ਕੇ ਦਵਾਂਗੇ।
ਹਾਂਜੀ, ਠੀਕ ਆ।
ਆਹ ਵੇਖ ਕੱਟੀ, ਇੱਕ ਇੱਕ ਥਣ ਅਸੀਂ ਵੀਰ ਅਸੀਂ ਕਟਕਾਂ ਨੂੰ ਪਿਆਉਣੇ ਆ, ਤਿੰਨ ਤਿੰਨ ਥਣ ਅਸੀਂ ਚੋਣੇ ਆ ਤੇ ਬਾਲਟੀਆਂ ਭਰ ਭਰ ਕੇ ਮਹੀਂ ਥੱਲੇ ਦੁੱਧ ਦੀਆਂ ਅਸੀਂ ਚੋਂਦੇ ਜੇ।
ਠੀਕ ਆ। ਠੀਕ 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 ਹੈ।
ਹਾਂਜੀ, ਤੇ ਦੂਜਾ ਸੂਆ, ਹਾਂਜੀ, ਦੂਸਰੇ ਸੂਏ ਸੂਈ ਹੈ ਝੋਟੀ।
ਸੋ ਬੜਾ ਹੀ ਸੋਹਣਾ ਇਹਦਾ ਅਡਰ ਦੀ ਕੁਆਲਿਟੀ ਤੇ ਥਣ ਥੁਣ ਵੀ ਬਿਲਕੁਲ ਮੁੱਠੀ ਥਣ ਲੱਗਾ।
ਘਰ ਰੱਖਣ ਵਾਲੇ ਨੂੰ ਤੇ ਬਾਅਦ ਹੀ ਜ਼ਿਆਦੀ ਚੰਗੀ ਆ ਤੇ ਮੇਰਾ ਕੱਦ ਹੀ ਨਾ ਵੇਖਿਆ, ਕੱਦ ਵੀ ਏਡਾ ਛੋਟਾ ਨਹੀਂਗਾ ਤੇ ਬਹੁਤ ਜ਼ਿਆਦੀ ਮੈਂ ਚੰਗੀ ਹੈ।
ਦੂਸਰੇ ਸੂਏ ਸੂਈ। ਨਹੀਂ ਨਹੀਂ, ਪੂਰੀ ਫੱਬਦੀ ਮੱਝ। ਹਾਂ, ਸਹੀ ਗੱਲ ਆ। ਸੋ ਇੱਥੋਂ ਥਣ ਤੇ ਵੀ ਵੇਖ ਸਕਦੇ ਕੁਆਲਿਟੀ।
ਹਾਂਜੀ, ਕੱਦ ਤੇ ਵੱਡੀਆਂ ਮਹੀਂ ਦੇ ਕਿਤੇ ਕੀ ਕਰਨਾ, ਵੱਡੀਆਂ ਨੂੰ ਵੀ ਪਰੇ ਕਰਦੀ ਹੈ।
ਬਿਲਕੁਲ ਬਿਲਕੁਲ।
ਹਾਂਜੀ, ਫਿਰ ਜਾਤ ਨਸਲ ਵੀਰ ਬਹੁਤ ਚੰਗੀ ਹੈ, ਫਿਰ ਕਾਲੀ ਇੱਕ ਰੰਗ ਸਾਰੀ ਕਾਲੀ। ਹੁਣ ਕੋਈ ਆਪਾਂ ਝੜੀ ਦੇ ਵਿੱਚ ਡੰਗਰ ਨੂੰ ਇਹ ਗੱਲ ਹੈਗੀ ਵੀ ਜਿਹੜੇ ਨਵਾਏ ਨਹੀਂਗੇ, ਆਹ ਜਿਹੜੇ ਉਹ ਨਵਾਉਣ ਤੋਂ ਬਾਕੀ ਰਹੀਆਂ, ਬਾਕੀ ਸਾਰੇ ਕੰਮਾਂ ਦੇ ਵਿੱਚ ਹੀ।
ਹਾਂ ਹਾਂ। ਆ ਨਹੀਂ, ਨਵਾਏ ਤੇ ਚਲੋ ਨਹੀਂ ਜਾਂਦੇ ਤੇ ਨਵਾਉਣ ਨਾਲ ਠੰਡ ਬੜੀ ਜ਼ਿਆਦੀ ਆ, ਡੰਗਰ ਡਾਊਨ ਹੋ ਜਾਂਦਾ, ਕਈ ਪ੍ਰੋਬਲਮ ਹੁੰਦੀਆਂ ਵਾ।
ਹਾਂਜੀ ਹਾਂਜੀ, ਤੇ ਨਵਾਉਣ ਤੋਂ ਹੀ ਬਸ ਬਾਕੀ ਰਹੀਆਂ ਹੀ, ਹੋਰ ਕਿਸੇ ਕੰਮ ਤੋਂ ਨਹੀਂ ਰਹੀਆਂ।
ਸੋ ਇਹ 4 ਨੰਬਰ ਤੇ ਝੋਟੀ ਸੀ ਤੇ ਚੌਥੇ ਨੰਬਰ ਤੇ ਝੋਟੀ ਏ।
ਹਾਂਜੀ ਹਾਂਜੀ, ਉਹ ਤਰ੍ਹਾਂ ਮਾੜੀ ਮਾੜੀ ਪਾ ਦੇਣੇ ਵੀਰ ਸ਼ੌੜ।
ਹਾਂ, ਆ ਇਹਦੀ ਕੀ ਡਿਟੇਲ ਜੇ?
ਇਹ ਵੀਰ ਜੀ ਬਸ ਹਫਤਾ 2-4 ਦਿਨ ਖੜਦੀ ਜੇ, ਸੂਣ ਵਾਲੀ ਆ, ਦੂਸਰਾ ਸੂਆ ਹੀ ਇਹ ਸੁਣੀ ਜੇ।
ਅੱਛਾ, ਸੂਣ ਵਾਲੀ ਆ। ਠੀਕ ਹੈ।
ਹਾਂਜੀ, ਬਹੁਤ ਚੰਗੀ ਝੋਟੀ, ਇਹਨੇ ਵੀ ਹਲੇ, ਹਾਂਜੀ, ਹਲੇ ਇਹਨੇ ਬਾਨਾ ਵਾ ਝੋਟੀ ਨੇ, ਹਲੇ ਹਫਤਾ ਇਹਨੇ ਲਾਏ, ਸਾਰਿਆਂ ਕੰਮਾਂ 'ਚ ਹੀ ਪੂਰੀ ਆ ਵੀਰ।
ਠੀਕ ਠੀਕ ਆ। ਸੋ ਇੱਥੋਂ ਤੁਸੀਂ ਇਹਦੀ ਅਡਰ ਦੀ ਕੁਆਲਿਟੀ ਵੇਖ ਸਕਦੇ ਜੇ। ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ ਕਰਮ ਵਾਲੀ ਨੂੰ, ਤੇ ਸਿੰਗ ਵੀ ਵਾਲ ਵਾਲਾ ਲੱਗਾ ਬਿਲਕੁਲ।
ਹਾਂਜੀ ਹਾਂਜੀ,
ਤੇ ਇਸ ਤੋਂ ਅੱਗੇ?
ਓਏ ਆ ਕੱਟੀ ਚੁੰਗੀ ਮੈਂ, ਇਹ ਕਾ ਪਹਿਲੇ ਸੂਏ ਝੋਟੀ ਸੂਈ ਆ, ਇਹਨੂੰ ਅੱਜ ਹਫਤਾ ਹੋ ਗਿਆ ਸੂਈ ਨੂੰ।
ਅੱਛਾ, ਹੁਣ ਤੇ ਕੱਟੀ ਚੋਂਗੀ।
ਕੱਟੀ ਚੌਂਕੀ ਚੱਲ ਕੋਈ ਨਹੀਂ। ਇਹ ਵੀ ਬਹੁਤ ਠੰਡੀ ਧੀਰੀ ਹੈ ਵੀਰ, 6 ਲੀਟਰ ਦੇ ਝੋਟੀ ਦੇ ਥੱਲੇ ਧਾਰਾਂ ਜੇ ਤਾਂ ਤਾਜੀ ਸੂਈ ਨਹੀਂ ਤੇ ਕਈ ਵੇਲੇ ਪਹਿਲਣਾ ਛੜਾਂ ਮਾਰਦੀਆਂ, ਕਈ ਕੋ ਕਰਦੀਆਂ।
ਠੀਕ ਆ।
ਆ ਵੇਲਾ ਹੁਣੇ ਹੀ ਪੈ ਗਈ ਥੱਲੇ ਤੋਂ, ਚੁੰਗ ਗਈ ਇੱਕ ਥਾਂ ਅਗਲਾ।
ਆ ਇਹ ਤਾਂ ਗੱਲ ਹੈਗੀ।
ਠੰਡੀ ਬੜੀ ਹੈ ਝੋਟੀ ਤੇ 82,000 ਰੁਪਏ ਦੀ ਆਪਾਂ ਦੇ ਦਾਂਗੇ, ਕੋਈ ਘਰ ਰੱਖਣ ਵਾਲਾ ਵੀਰ ਲੈ ਜੇ।
ਠੀਕ ਆ। ਇਹ ਠੀਕ ਆ,
ਦੁੱਧ ਇਹਨੇ ਕਰਮਾਂ ਵਾਲੀ ਨੇ 9-10 ਕਿਲੋ ਕਰ ਆਉਣਾ। ਜੇ ਹੁਣ ਆਪਾਂ ਇਹਦਾ ਕਹਿ ਦਈਏ 12-13, ਇਹਦਾ ਨਹੀਂ ਹੋਣਾ।
ਘਰ ਆਉਣਾ। ਨਹੀਂ ਨਹੀਂ, ਉਂਝ ਕੱਦ ਕਰ ਚੰਗਾ ਸੋਹਣਾ ਝੋਟੀ ਦਾ।
ਆਹੋ, ਤੇ ਹੁਣ ਧੁੱਪਾਂ ਧੱਪਾਂ ਲੱਗਣ ਲੱਗ ਪਈਆਂ, 9-10 ਕਿਲੋ ਦੁੱਧ ਇਹਨੇ ਬੜੇ ਆਰਾਮ ਨਾਲ ਝੋਟੀ ਨੇ ਦੇ ਦੇਣਾ।
ਦੇ ਦੇਣਾ, ਸਹੀ ਗੱਲ।
ਤੇ ਮਗਰ ਵੀ ਇਹਦੇ ਕੱਟੀ, ਹਫਤਾ ਇਹਨੂੰ ਸੂਈ ਨੂੰ ਹੋਏ ਜੇ।
ਸੋ ਥਣ ਥੁਣ ਵੇਖ ਸਕਦੇ ਤੁਸੀਂ, ਬਿਲਕੁਲ ਬੜਾ ਸੋਹਣਾ ਥਣ ਲੱਗਾ ਇਹਨੂੰ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ।
ਹਾਂਜੀ, ਸਾਰੀ ਚੰਗੀ ਆ ਵੀਰ, ਠੰਡੀ ਬੜੀ ਆ। ਫਿਰ ਮਗਰ ਲੱਤਾਂ ਨੂੰ ਵੰਗੇ ਦੇ ਗਈ ਆਈ ਆ ਭਾਵੇਂ ਨਾ, ਉਹ ਨਹੀਂ ਜ਼ਰੂਰੀ, ਕਈ ਵੰਗਾ ਕਹਿੰਦੇ ਕਾਹਤੋਂ ਪਾਉਣੇ ਆ, ਪਰ ਅਸੀਂ ਵੰਗੇ ਵਾਲੀ ਮੈਂਹ ਚੰਗੀ ਗਿਣਦੇ ਆ।
ਆਹੋ, ਨਹੀਂ ਠੀਕ ਠੀਕ ਆ। ਆ ਭਾਵੇਂ ਪਾ ਲਓ ਭਾਵੇਂ ਨਾ ਪਾਓ ਕੇ।
ਪਹਿਲੇ ਸੂਏ ਸੂਈ, ਹਾਂਜੀ, ਕੱਦ ਕਾਠ ਦੀ ਪੂਰੀ ਆ, 82,000 ਰੁਪਏ ਦਾ ਮੁੱਲ ਜੀ।
ਠੀਕ, 82,000 ਦੀ ਦੇ ਦਾਂਗੇ।
ਹਾਂਜੀ, ਤੇ 8 ਨੰਬਰ ਤੇ ਆਹ ਮੱਝ ਪਰਸੋਂ ਦੀ ਸੂਈ ਜੇ।
ਸੋ ਬਾਕੀ ਮਾਣ ਤਾਣ ਹੋ ਜੂ ਮੌਕੇ ਤੇ। ਠੀਕ ਜੇ।
ਹਾਂਜੀ, ਇਹਦੇ ਮਗਰ ਕੱਟੀ ਆ, 8 ਕਿਲੋ ਧਾਰਾਂ ਜੀ ਇਹਦੇ ਥੱਲੇ।
8 ਕਿਲੋ ਦਾ।
ਹਾਂਜੀ, ਬੌਲਾ ਬਾਂਡਿਆ, ਦੂਸਰਾ ਸੂਆ ਇਹ ਝੋਟੀ ਸੂਈ ਜੇ।
ਠੀਕ ਜੇ।
ਬਹੁਤ ਚੰਗੀ ਝੋਟੀ, ਥਣ ਚੱਡਾ ਵੀ ਇਹਦਾ ਵੇਖ ਕਿੱਡਾ ਵਧੀਆ।
ਸੋ ਬੜਾ ਸੋਹਣਾ ਇਹਨੂੰ ਥਣ ਥੁਣ ਲੱਗਾ ਕਰਮ ਵਾਲੀ ਨੂੰ।
ਹੁਣ ਆਪਾਂ ਛੇਤੀ ਕਰਕੇ ਖੋਲੇ ਖਾਲੇ ਨਹੀਂ ਕੋਈ ਡੰਗਰ ਅੱਜ, ਤੇ ਦੂਜੇ ਸੂਏ ਸੂਈ ਹੈ।
ਹਾਂ, ਨਹੀਂ, ਇਹ ਤਾਂ ਹੈਗਾ।
ਹਾਂਜੀ, ਚਵਾ ਪਸਮਾ ਇੱਕ, ਹਾਂਜੀ, ਚਵਾ ਪਸਮਾ ਇੱਕ ਨੰਬਰ ਦਾ ਇਹਦਾ ਵੀਰ।
ਠੀਕ ਠੀਕ ਆ। ਬਿਲਕੁਲ ਛੋਟਾ ਸਿੰਗ ਲੱਗਾ ਇਹਨੂੰ। ਠੀਕ ਆ।
ਹਾਂਜੀ, ਬੱਚਾ ਦੇ ਮਗਰ ਕੱਟੀ ਆ, ਬੌਲਾ ਬਣ ਡਿਆ ਹਲੇ ਵੀਰ, 8 ਲੀਟਰ ਬੌਲਾ ਹੈ।
ਬੱਚਾ ਇਹਦੇ ਮਗਰ ਕੀ? ਕੱਟੀ ਆ। ਠੀਕ ਠੀਕ ਆ।
ਹਾਂਜੀ, ਇਹ ਇਕੱਠੇ ਠੰਡ ਦਾ ਕਰਕੇ ਆਪਾਂ ਬਾਹਰ ਬੂਰ ਨਹੀਂ ਕੱਢੀਆਂ, ਨਾ ਨਵਾਈਆਂ ਧੋਈਆਂ ਆ।
ਸੋ ਬਾਹਰ ਠੰਡ ਠੁੰਡ ਦਾ ਕਰਕੇ ਜਾਨਵਰ ਬਾਹਰ ਕੱਢੇ ਨਹੀਂਗੇ, ਤੇ ਬਾਕੀ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ, ਬੜਾ ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ।
ਬਹੁਤ ਬਹੁਤ ਸੋਹਣੀ ਝੋਟੀ ਆ ਤੇ।
ਹਾਂ, ਠੀਕ ਆ। ਤੇ ਇਸ ਤੋਂ ਅੱਗੇ?
ਇਸ ਤੋਂ ਅੱਗੇ ਆ ਮੱਝ ਵੀਰੇ ਵੀ ਪਰਸੋਂ ਸੂਈ ਆ, ਪਰ ਇਹ ਹਲੇ ਡਾਉਣ ਆ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂਜੀ, ਇਹਨੂੰ ਹਲੇ ਬੋਤਲ ਬਾਤਲ ਲਵਾਉਣੇ ਆ ਮੈਂ ਇਹਨੂੰ। ਵੈਸੇ ਜੇ ਕੋਈ ਕਈ ਵਾਰੀ ਵੀਰ ਦੂਰੋਂ ਆਉਂਦੇ ਆ ਤੇ ਪੰਜ ਸੱਤ ਡੰਗਰ ਦਾ ਹੈਗੇ, ਜਿਹੜੀ ਅਗਲਾ ਮਰਜ਼ੀ ਖਰੀਦ ਸਕਦਾ ਹੈ।
ਹਾਂ ਆ, ਨਹੀਂ ਇਹ ਤਾਂ ਹੈਗਾ ਵਾ।
ਚੱਲ ਡਾਉਣ ਇਹਨੂੰ ਬੋਤਲ ਲਵਾ ਦਿੰਦੇ, ਕਾਇਮ ਹੋ ਜੂਗੀ ਦਈ ਡੰਗ 'ਚ। ਇਹ ਵੀ ਪਰਸੋਂ ਹੀ ਸੂਈ ਆ।
ਬਿਲਕੁਲ ਬਿਲਕੁਲ। ਇਹ ਵੀ ਪਰਸੋਂ ਸੂਈ ਆ।
ਹਾਂਜੀ, ਤੇ ਆਹ ਪਤਾ ਨਹੀਂ ਆਪਾਂ ਕਿੰਨੀਆਂ ਨੇ ਬਣਾ ਲਈ ਆ ਹੋਣੀ ਆ ਜਿਹੜੀ ਸਭ ਤੋਂ 10ਵੇਂ ਨੰਬਰ ਤੇ ਆਹ ਜਿਹੜੀ ਝੋਟੀ ਆ, ਇਹ ਉਧਰ ਦੀ ਝੋਟੀ ਹਰਿਆਣੇ ਦੀ।
ਠੀਕ ਆ। ਦਸਵੇਂ ਨੰਬਰ ਦੇ। ਹਾਂਜੀ, ਬੜੀ ਵੱਡੀ ਝੋਟੀ ਆ ਇਹ।
ਇਹਦੀ ਵੀਰ ਕੱਟੀ ਮਰ ਗਈ ਆ, ਝੋਟੀ ਸੱਜਰ ਆ।
ਅੱਛਾ, ਹਾਂ,
15 ਕਿਲੋ ਦੁੱਧ ਇਹਦਾ ਆਪਾਂ ਮਿਣ ਕੇ ਦਵਾਂਗੇ।
ਠੀਕ ਆ।
ਕੋਈ ਵੀਰ ਸ਼ਾਮਾਂ ਨੂੰ 5 ਵਜੇ 6 ਵਜੇ ਸ਼ਾਮਾਂ ਨੂੰ ਚੋਵੇ, 6 ਵਜੇ ਦਿਨੇ ਚੋਵੇ, 15 ਲੀਟਰ ਦੁੱਧ ਇਹਦੇ ਥੱਲਿਓਂ ਕੋਈ ਆਪਦਾ ਬੇਸ਼ੱਕ ਕੰਡਾ ਨਾਲ ਲੈ ਆਵੇ।
ਹਾਂ, ਠੀਕ ਆ, ਠੀਕ ਆ।
ਇਹਦੇ ਗਾੜੀ ਵੰਡ 5 ਕਿਲੋ ਪਾ ਕੇ ਨਾ ਪਹਾੜਾ ਚੋਣ ਲੱਗਿਆ, ਇਹ 5 ਹੀ ਵੀਰ ਖਾ ਜਾਂਦੀ 5 ਮਿੰਟਾਂ 'ਚ, ਐਡੀ ਜ਼ਿਆਦੀ ਬਾਹਰ ਕੱਢਣੀ ਆ।
ਹਾਂ, ਠੀਕ ਆ। ਇਹਨੂੰ ਬਾਹਰ ਕੱਢੀਏ ਮਾੜੀ ਜਿਹੀ, ਕੱਢ ਦਈਏ ਇਹਨੂੰ ਕੱਲੀ ਨੂੰ। ਚੱਲ,
ਕੋਈ ਸ਼ੱਕ ਨਹੀਂ, ਡੰਗਰ ਤੇ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲੇ ਚੰਗੇ।
ਬੜੀ ਵੱਡੀ ਝੋਟੀ ਤੁਹਾਨੂੰ ਜਿਹੜੀ ਸਾਹਮਣੇ ਦਿਖਾਉਣ ਲੱਗੇ ਆ।
ਹਾਂਜੀ, ਸਾਰੇ ਡੰਗਰ ਆਪਾਂ ਖੋਲ ਕੇ ਵਿਖਾਉਂਦੇ।
ਤੇ ਵੀਰ ਕਹਿੰਦਾ ਵੀ ਉਧਰ ਦੀ ਝੋਟੀ ਆ, 15 ਕਿਲੋ ਦੁੱਧ ਆ, ਤੇ ਸਿਰਫ ਇਹਦੀ ਕੱਟੀ ਜਿਹੜੀ ਉਹ ਮਰ ਗਈ।
ਤੇ ਦੁੱਧ 15 ਕਿਲੋ ਥੱਲੇ ਵੀਰ ਹੈਗਾ। ਹਾਂਜੀ, ਕੱਟੀ ਮਰ ਗਈ ਆ, ਘਰ ਚੋਣ ਵਾਲੇ ਨੂੰ ਬਾਹਲੀ ਚੰਗੀ ਆ।
ਤੇ ਬਾਕੀ ਮੈਲੇ ਚੱਲਣ ਦੇ ਹੀ ਕਰਮ ਵਾਲੀ।
ਹਾਂ, ਤੇ ਸੂਈ ਨੂੰ ਵੀਰ ਇਹਨੂੰ ਮਹੀਨੇ ਦੇ ਲਾਗੇ ਬੰਨੇ ਹੋ ਗਏ ਆ।
ਤੇ ਹਾਂ ਹਾਂ
ਹਾਂਜੀ, ਉਹ ਮੈਲਾ ਤੇ ਉਤਰਾ ਹੁਣ ਕਈ ਜਾਰੇ ਚਿਰ ਬਾਅਦ ਮਾਰਦੀਆਂ ਏ।
ਹਾਂ ਹਾਂ,
ਆਪਾਂ ਵੀਰ ਭਾਵੇਂ ਆਪਾਂ 2 ਲੱਖ ਦੀ ਮੈਂ ਲਿਆਂਦੀ ਆ, ਮੈਂ ਦਾ ਬੱਚਾ ਮਰ ਗਿਆ, ਆਪਾਂ ਅਜੇ ਤੱਕ ਜ਼ਿੰਦਗੀ 'ਚ ਬੱਚਾ ਨਹੀਂ ਮੈਂ ਇਹਦੇ ਮਗਰ ਲਾਇਆ।
ਬਿਲਕੁਲ ਬਿਲਕੁਲ,
ਉਹ ਤਰ੍ਹਾਂ ਭਾਵੇਂ ਜਿਹੜੀ ਮੈਂ ਦੀ ਮਗਰੇ ਤੇ ਕੱਟੀ ਮਰਜ਼ੀ ਬੰਦੇ, ਪਰ ਉਹ ਕੰਮ ਆਪਾਂ ਅਜੇ ਤੱਕ ਜ਼ਿੰਦਗੀ 'ਚ ਨਹੀਂ ਕੀਤਾ।
ਸਹੀ ਗੱਲ ਆ। ਆ ਨਹੀਂ, ਇਹ ਤਾਂ ਗੱਲ ਹੈਗੀ ਆ ਤੇ।
ਜਦੋਂ ਦੁੱਧ ਹੈਗੀ ਆ, ਦੁੱਧ ਨਾਲ ਮਹੀਂ ਵਿਕ ਜਾਂਦੀਆਂ, ਤਾਂ ਆਪਾਂ ਬੱਚੇ ਲਾਵੇਂ ਕਾਹਦੇ ਵਾਸਤੇ ਲਾਉਣੇ ਆ?
ਹਾਂ, ਨਹੀਂ ਮੱਝ ਵੀ ਪੂਰੀ ਵੱਡੀ ਆ। ਇਸ ਟਾਈਮ 15 ਕਿਲੋ ਦੁੱਧ ਤਿਆਰ ਆ।
ਹਾਂਜੀ ਵੀਰ ਜੀ, ਸ਼ਾਮਾਂ ਨੂੰ ਚੋ ਕੇ ਕੋਈ ਮਿਣੇ, ਦਿਨੇ ਜਿਹੜੇ ਵੀਰ ਆਪਣੇ ਕੋਲੋਂ ਡੰਗਰ ਖੜਦੇ ਆ, ਕੋਈ ਵੀ ਵੀਰ ਆਪਾਂ ਨੂੰ ਬਾਂਹ ਖੜੀ ਕਰਕੇ ਆਖੇ ਵੀ ਸਾਨੂੰ 10 ਕਿਲੋ ਦੁੱਧ ਦੱਸਿਆ ਤੇ 8 ਨਿਕਲਿਆ।
ਹਾਂ, ਹੂੰ, ਬਿਲਕੁਲ ਬਿਲਕੁਲ,
ਜੇ ਆਪਾਂ ਕਿਸੇ ਨੂੰ 12 ਦੱਸਿਆ ਤੇ 13 ਨਿਕਲਿਆ ਏ। ਬੱਚੇ ਹੁਣ ਪਰਸੋਂ ਚੌਥ ਬੱਚੇ ਤੋਂ ਬਿਨਾਂ ਹੀ ਦੋ ਤਿੰਨ ਮਹੀਂ ਸੀ, ਉਹਨਾਂ ਦੀਆਂ ਵੀ ਕਟਕਾਂ ਮਰ ਗਈਆਂ ਸੀ, ਉਹ ਤਰ੍ਹਾਂ ਹੀ ਵੇਚੀਆਂ ਵਾ।
ਸਹੀ ਗੱਲ ਆ। ਹਾਂ ਹਾਂ,
ਜਿੰਨਾ ਦੁੱਧ ਦੱਸਿਆ ਅਗਲੇ ਉਦੋਂ ਦੱਸਣ ਡਿਆ ਵੀ ਹੁਣ ਜ਼ਿਆਦਾ ਹੀ ਆ ਦੁੱਧ।
ਇਹ ਮਿਲਦੀ ਕਿੱਦਾਂ ਵਾ?
ਇਹ ਮਗਲੀਆਂ ਲੱਤਾਂ ਨੂੰ ਮੰਗੇ ਤੇ ਗਿੱਜੀ ਆ, ਪਹਾੜਾ ਪਾ ਕੇ ਤੇ ਪਹਾੜਾ ਪਾ ਕੇ ਥੱਲੇ ਬਹਿ ਜਿਹੜੇ ਪਸਮ ਪੈਂਦੀ ਆ।
ਹਾਂਜੀ, ਥੱਲੇ ਬਹਿ ਜਾਂਦਾ।
ਪਹਿਲਾਂ ਦੋ ਤਾਂ ਤਿੰਨ ਡੰਗ ਇਹਨੂੰ ਟੀਕਾ ਵੀ ਲਾਇਆ ਜੀ, ਤੇ ਹੁਣ ਨਹੀਂ ਲਾਉਂਦੇ।
ਠੀਕ ਠੀਕ ਹੈ। ਹੁਣ ਉੱਦਾਂ ਮਿਲ ਪੈਂਦੀ।
ਉਹ ਅਸੀਂ ਭੂਸ਼ੀ ਬਣਾਉਣੀ ਸੀ ਇਹਦੀ ਕੱਟੀ ਦੀ, ਉਹ ਅਸੀਂ ਘਰ ਨਹੀਂ ਹੈਗੇ ਤੇ ਮਗਰੋਂ ਕੱਟੀ ਚੁੱਕ ਕੇ ਲੈ ਗਏ, ਸਾਨੂੰ ਪਤਾ ਨਹੀਂ ਲੱਗਾ।
ਹੂੰ ਹੂੰ, ਚਲੋ ਕੋਈ ਗੱਲ ਨਹੀਂ।
ਆਹੋ, ਉਹ ਤਰ੍ਹਾਂ ਅਸੀਂ ਭੂਸ਼ੀ ਬਣਾ ਲੈਂਦੇ ਨੇ।
ਤੇ ਬਾਕੀ ਉਂਝ ਠੰਡੀ ਆ ਚੋਣ ਚਾਂ ਤੇ।
ਠੰਡੀ ਆ ਵੀਰ, ਲੱਤ ਨਹੀਂ ਲਾਉਂਦੀ ਤੇ।
ਠੀਕ ਠੀਕ ਆ।
2.5 ਲੀਟਰ ਤੇ ਵੀਰ ਇਹਦੇ ਅਗਲਿਆਂ ਥਣਾਂ 'ਚ ਹੀ ਦੁੱਧ ਆ, ਝੋਟੀ ਦੇ 2.5 ਲੀਟਰ ਦੀ ਗਾੜ ਆ।
ਅੱਛਾ ਅੱਛਾ, ਯਾਨੀ ਕਿ ਗਾੜ ਹੀ ਬਹੁਤ ਚੰਗੀ ਆ।
ਹਾਂ, ਤੇ ਫਿਰ ਜੇ ਕਿਸੇ ਨੇ ਦੁੱਧ ਜਿਹਨੇ ਵੇਚਣ ਵਾਲੇ ਨੇ ਖੜਨੇ ਆ ਕਿ ਨਹੀਂ, ਆਵੇ ਡੇਅਰੀ ਆਪਣੇ ਘਰ ਆ, 7-5 ਦੀ ਫੈਂਡ ਆ, ਇੰਨਾ ਦੁੱਧ 1000 ਰੁਪਏ ਦਾ ਦੁੱਧ ਦੇਣ ਡਈ ਸਾਨੂੰ ਇਹ।
ਹਾਂ, ਠੀਕ ਠੀਕ ਆ। ਨਹੀਂ ਫਿਰ ਤਾਂ ਬਹੁਤ ਵਧੀਆ ਤੇ।
ਆਹੋ, ਆਵੇ ਹੁਣ ਠੰਡ ਦੇ ਵਿੱਚ ਪਾਣੀ ਨਹੀਂ ਪੀਂਦੀਆਂ, ਆਹ ਸਿਰਫ ਰਾਸ਼ਨ ਖਾਂਦੀਆਂ ਕਰਕੇ ਪਾਣੀ ਪੀਣ ਡਈਆਂ ਹੈਂ।
ਆ ਇਹ ਤਾਂ ਗੱਲ ਹੈਗੀ ਹੈ, ਸਹੀ ਗੱਲ ਹੈ।
ਹਾਂ,
ਤੇ ਬਾਕੀ ਇੰਨੇ ਹੀ ਆ ਜਾਨਵਰ ਕਿ ਹੋਰ ਵੀ ਕੋਈ ਵਿਖਾਉਣਾ?
ਨਹੀਂ ਜਾਨਵਰ ਇੰਨੇ ਹੀ ਆ ਵੀਰ, ਫਿਰ 10-12 ਹੈਗੇ ਅੱਜ।
ਠੀਕ ਠੀਕ ਆ,
ਹੁਣ ਮੱਝਾਂ ਤਰ੍ਹਾਂ ਦੋ ਲਈਆਂ ਵਾ ਝੋਟੀਆਂ, ਤੇ ਉਹ ਫੇਰ ਚੱਲ ਕਿਸੇ ਟਾਈਮ ਤੇ ਹੋਣਾ।
ਠੀਕ ਆ।
ਜਿਹੜੀਆਂ ਮੁੱਲ ਵੀਰ ਆ, ਕਰਦਾ ਗੱਲ ਇੱਕੋ ਮਿੰਟ ਮੈਂ ਬੰਨ੍ਹਣਾ ਵਾ।
ਤੇ ਅੱਜ ਦੀ ਤਰੀਕ ਦੇ ਵਿੱਚ ਫਿਰ ਆਪਣੇ ਕੋਲ 10
10 ਮੱਝਾਂ ਵੀਰ ਜੀ ਇਸ ਵੇਲੇ ਮਹਾਰਾਜ ਦੀ ਕਿਰਪਾ ਨਾਲ ਵਿਕਾਊ ਆ। ਹੁਣ ਆਪਾਂ ਛੇਤੀ ਕਰਕੇ ਥੋੜੀ ਜੀ ਠੰਡ ਝੜੀ ਝੁੜੀ ਦਾ ਕਰਕੇ ਨਾ ਤਾਂ ਕੋਈ ਨਵਾਈਆਂ ਧਵਾਈਆਂ ਏ ਤੇ ਨਾ ਕੋਈ ਆਪਾਂ ਖੋਲ ਕੇ ਵਿਖਾਈਆਂ ਏ ਤੇ ਨਾ ਆਪਾਂ ਜ਼ਿਆਦਾਤਰ ਮੁੱਲ ਕੀਤਾ ਵੀਰ, ਪਰ ਗੱਲ ਕੀ, ਇੱਕ ਡੰਗਰ ਹੁੰਦਾ, ਕਈ ਗੱਲਾਂ ਹੁੰਦੀਆਂ, ਕੋਈ ਕਿਸੇ ਤਰ੍ਹਾਂ ਵੇਚਣ ਦਾ, ਕੋਈ ਕਿਸੇ ਤਰ੍ਹਾਂ ਵੇਚਣ। ਜਿਹੜਾ ਵੀਰ ਵੀ ਆਪਾਂ ਨੂੰ ਫੋਨ ਕਰੂਗਾ, ਆਪਾਂ ਉਹਨੂੰ ਮੁੱਲ ਦੱਸ ਕੇ ਤੇ ਮੱਝ ਅਗਲਾ ਆਪਦੀ ਚੋ ਕੇ ਦੋ ਟਾਈਮ ਤੇ ਲੈ ਜੇ। ਮੁੱਲ ਇਹ ਨਹੀਂ ਵੀ ਇਹ ਬਹੁਤੇ ਨਹੀਂ, ਜਿਸ ਤਰ੍ਹਾਂ ਦਾ ਕੋਈ ਡੰਗਰ ਹੈ ਉਸ ਤਰ੍ਹਾਂ ਦਾ ਮੁੱਲ ਹੋਊਗਾ।
ਸਹੀ ਗੱਲ ਹੈ।
ਹਾਂ ਵੀ ਆਹ ਨੀਲੀ ਦੀ ਮੱਝ ਆ, ਇਹ ਹੁਣ ਮੁੱਲ ਇਹਦਾ ਅੱਜ ਤਾਂ ਨਹੀਂ ਕੀਤਾ, ਹਾਲੇ ਪਰਸੋਂ ਸੂਈ ਹੈ ਵੀਰ। ਅਕਸਰ ਜਿੱਡੀ ਮੱਝ ਇਹਨੇ 13-14 ਕਿਲੋ ਦੁੱਧ ਝੋਟੀ ਨੇ ਦੇਣਾ, ਚੋ ਕੇ ਦਵਾਂਗੇ।
ਇਹ ਤਾਂ ਗੱਲ ਸਹੀ।
ਹਾਂਜੀ, ਫਿਰ ਕੱਟੀ ਆ ਮਗਰ, ਸਾਰਿਆਂ ਕੰਮਾਂ 'ਚ ਹੀ ਪੂਰੀ ਆ। ਹਾਲੇ ਇਹਦਾ ਬੋਲਾ ਹੀ ਬਣ ਡਿਆ ਹਾਲੇ ਇਹਦਾ।
ਸਹੀ ਗੱਲ ਹੈ।
ਹਾਂਜੀ, ਇਹਦੇ ਥੱਲੇ 12 ਕਿਲੋ ਦੁੱਧ ਆਪਾਂ ਅੱਜ ਮਿਣ ਕੇ ਦੇ ਦੇਣਾ ਲੀਟਰ।
ਠੀਕ ਠੀਕ ਆ।
ਇਹਦੇ ਥੱਲੇ ਵੀ ਤੁਹਾਨੂੰ ਦੱਸਿਆ 13 ਤੋਂ ਜ਼ਿਆਦਾ ਹੈ।
13 ਤੋਂ ਜ਼ਿਆਦਾ ਇਹਦੇ ਥੱਲੇ।
ਹਾਂਜੀ, ਉਹ ਝੋਟੀ ਥੱਲੇ 12 ਤੋਂ ਦੁੱਧ ਵੱਧ ਆ। ਦੁੱਧ ਦਾ ਨਹੀਂ ਕੋਈ ਵੀਰ ਆਪਣਾ ਝੂਠ, ਜੋ ਦੱਸਾਂਗੇ ਸੋ ਹੀ ਨਿਕਲੂਗਾ।
ਸੋ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਹੈ, ਕਾਲ ਕਰਕੇ ਤੁਸੀਂ ਕਿਸੇ ਵੀ ਜਾਨਵਰ ਦੀ ਡਿਟੇਲ ਜਿਹੜੀ ਉਹ ਲੈ ਸਕਦੇ ਜੇ।
ਹਾਂਜੀ।
ਤੇ ਬਾਕੀ ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ। ਜਾਨਵਰ ਹਰ ਟਾਈਮ ਇਹਨਾਂ ਕੋਲ ਪੰਜ ਛੇ
ਦਾ ਵੀਰ ਜੀ, ਇੰਨੀਆਂ 10-11 ਮੱਝਾਂ ਮਹਾਰਾਜ ਦੀ ਕਿਰਪਾ ਨਾਲ ਹਰ ਵਕਤ ਆਪਣੇ ਕੋਲ ਹੁੰਦੀਆਂ ਹੀ ਆ।
ਸਹੀ ਗੱਲ ਹੈ।
ਜਿਹੜੇ ਵੀ ਵੀਰ ਨੇ ਖਰੀਦਣੀ ਆ, ਕੋਈ ਆਪਣੇ ਤੇ ਭਰੋਸਾ ਨਾ ਕਰੇ, ਆਪਦੀ ਦੋ ਟਾਈਮ ਚੋਵੇ।
ਬਿਲਕੁਲ।
ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ। ਬਾਕੀ ਜਿਹੜੀ ਕੋਈ ਪਿੱਛੇ ਪੱਛੇ ਵਾਲੀ ਗੱਲ ਹੁੰਦੀ ਹੈ ਨਾ, ਉਹ ਚੱਲ ਅਗਲੇ ਨੂੰ ਕਈ ਨਹੀਂ ਦੱਸਦੇ, ਜੇ ਕੋਈ ਨੁਕਸ ਹੋਵੇ ਤਾਂ ਉਹ ਅਸੀਂ ਜ਼ਰੂਰ ਦੱਸਦੇ ਆ।
ਬਿਲਕੁਲ, ਬਿਲਕੁਲ।
ਉਹ ਰਾਤਾਂ ਲੰਮੀਆਂ, ਅਗਲਾ ਰਾਤ ਜਾ ਕੇ ਸੌਂ ਜੇ ਤੇ ਮੱਝ ਰਾਤ ਪਿੱਛਾ ਇੱਕੋ ਹੀ ਆ।
ਸੂਣ ਵਾਲੀ ਮੱਝ ਆਪਣੇ ਕੋਲ ਇੱਕੋ ਹੀ ਆ ਝੋਟੀ ਸੂਣ ਵਾਲੀ?
ਉਹਨੇ ਵੀਰ ਕਈਆਂ ਦਾ ਵੇਖਿਆ, ਕਈ ਸੂਈਆਂ ਵੀ ਮਾਰੀ ਜਾਂਦੀਆਂ, ਨਹੀਂ ਦੱਸਦੇ ਲੋਕ।
ਇਹ ਤਾਂ ਗੱਲ ਹੈਗੀ। ਆਹੋ। ਸੋ ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।